ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਗੱਲ ਕਰਨ ਜਾ ਰਿਹਾ ਮੱਲ੍ਹਾ ਟੂ ਲੋਪੋ ਵਾਲੀ ਰੋਡ ਦੀ, ਜਿਹੜੀ ਕਿ ਅਕਸਰ ਹੀ ਚਰਚਾ ਦੇ ਵਿੱਚ ਰਹਿੰਦੀ ਆ, ਕਿਉਂਕਿ ਪਹਿਲਾਂ ਤਾਂ ਇਸ ਰੋਡ ਦੇ ਉੱਪਰ ਆਵਾਜਾਈ ਘੱਟ ਹੋਣ ਦੇ ਕਾਰਨ ਲੁੱਟ ਖੋਹ ਦੀਆਂ ਵਾਰਦਾਤਾਂ ਬਹੁਤ ਹੁੰਦੀਆਂ ਸੀ। ਥੋੜ੍ਹਾ ਜਿਹਾ ਟਾਈਮ ਹੋਇਆ ਹੁਣ ਘਟੀਆਂ ਨੇ, ਕਿਉਂਕਿ ਇਹਦਾ ਕਾਰਨ ਇਹ ਹੈ ਵੀ ਇੱਕ ਤਾਂ ਵੱਖ-ਵੱਖ ਪਿੰਡਾਂ ਨੂੰ ਇਸ ਰੋਡ ਤੋਂ ਕੱਚੇ ਰਸਤੇ ਨਿਕਲਦੇ ਆ, ਜਿਹਦਾ ਕਰਕੇ ਲੁੱਟਾਂ ਖੋਹਾਂ ਵਾਲਿਆਂ ਨੂੰ ਇੱਧਰ ਉੱਧਰ ਭੱਜਣ ਦੇ ਵਿੱਚ ਆਸਾਨੀ ਆਉਂਦੀ ਆ, ਇੱਕ ਮੌਕਾ ਮਿਲ ਜਾਂਦਾ, ਕਿਉਂਕਿ ਲੋਪੋਂ ਮੱਲ੍ਹਾ ਰੋਡ ਤੋਂ ਇੱਕ ਕੱਚਾ ਰਸਤਾ ਪਿੰਡ ਰਸੂਲਪੁਰ ਨੂੰ ਵੀ ਜਾਂਦਾ ਅਤੇ ਜੇ ਦੇਖੀਏ ਦੂਸਰੇ ਪਾਸੇ ਅੱਗੇ ਜਾਈਏ ਚੱਕ ਅਰਮੀਨੀਆਂ ਵਾਲੀ ਸਾਈਡ ਨੂੰ ਵੀ ਇੱਕ ਰਸਤਾ ਨਿਕਲ ਜਾਂਦਾ। ਸੋ ਇਸ ਕਰਕੇ ਇੱਥੇ ਜਿਹੜਾ ਇਹ ਗੜ੍ਹ ਬਣਿਆ ਰਿਹਾ ਪਹਿਲਾਂ ਕਾਫੀ ਟਾਈਮ ਲੁੱਟ ਖੋਹਾਂ ਵਾਲਿਆਂ ਦਾ। ਉਹਦੇ ਨਾਲ ਹੀ ਇੱਕ ਗੱਲ ਇਹ ਆ ਕਿ ਮੈਂ ਅੱਜ ਉੱਧਰ ਗਿਆ ਸੀ, ਜਾਣ ਦਾ ਮੌਕਾ ਮਿਲਿਆ ਮੈਨੂੰ, ਉੱਥੇ ਕਿ ਬਹੁਤ ਵੱਡੇ ਵੱਡੇ ਡੂੰਘੇ ਖੱਡੇ ਪਏ ਹੋਏ ਆ, ਜਿਹੜੇ ਕਿ ਪਾਣੀ ਨਾਲ ਭਰੇ ਹੋਏ ਆ ਬਾਰਿਸ਼ ਦੇ ਕਾਰਨ, ਅਤੇ ਦੁਪਹੀਆ ਵਾਹਨ ਵਾਲੇ ਆ ਉਹਨਾਂ ਨੂੰ ਲੰਘਣ ਨੂੰ ਬਹੁਤ ਮੁਸ਼ਕਲ ਹੁੰਦੀ ਆ ਅਤੇ ਗੱਡੀਆਂ ਵੀ ਬਿਲਕੁਲ ਸਲੋਅ ਕਰਕੇ ਲੰਘਾਉਣੀਆਂ ਪੈਂਦੀਆਂ। ਕੋਈ ਵੀ ਉੱਥੇ ਜਿਹੜੀ ਹੈਗੀ ਆ ਘਟਨਾ ਵਾਪਰ ਸਕਦੀ ਆ, ਚਾਹੇ ਦੁਪਹੀਆ ਵਾਹਨ ਵਾਲਾ ਕੋਈ ਉੱਥੇ ਹਾਦਸੇ ਦਾ ਸ਼ਿਕਾਰ ਹੋ ਸਕਦਾ, ਕੋਈ ਲੁੱਟ ਖੋਹ ਦਾ ਸ਼ਿਕਾਰ ਵੀ ਹੋ ਸਕਦਾ, ਕਿਉਂਕਿ ਜਿਹੜੇ ਲੁੱਟਾਂ ਖੋਹਾਂ ਵਾਲੇ ਉਹਨਾਂ ਨੂੰ ਇੱਕ ਰੋ ਵਧੀਆ ਮੌਕਾ ਮਿਲਦਾ ਉੱਥੇ। ਇੱਕ ਕਨਵੈਂਸ ਵਾਲੇ ਨੂੰ ਸਲੋਅ ਕਰਕੇ ਲੰਘਣਾ ਪੈਂਦਾ। ਪ੍ਰਸ਼ਾਸਨ ਨੂੰ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ, ਸਰਕਾਰ ਨੂੰ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ ਕਿ ਇਸ ਰੋਡ ਨੂੰ ਤੁਰੰਤ ਬਣਾਇਆ ਜਾਵੇ, ਕਿਉਂਕਿ ਇਹ ਰੋਡ ਤੱਕ ਜਿਹੜਾ ਸੀ ਲੋਪੋ ਤੋਂ ਅੱਗੇ ਵੀ ਬਹੁਤ ਟੁੱਟਿਆ ਹੋਇਆ ਸੀ, ਪਰ ਸ਼ਹੀਦੀ ਸਮਾਗਮਾਂ ਮੌਕੇ ਉਸ ਲੋਪੋ ਤੋਂ ਲੈ ਕੇ ਜੋ ਬੱਧਨੀ ਤੱਕ ਦਾ ਟੋਟਾ ਸੀ ਉਹਨੂੰ ਸੀਮੈਂਟ ਦੇ ਨਾਲ ਬਣਾਇਆ ਗਿਆ। ਪਰ ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਉਹ ਕਿਹਨੇ ਬਣਾਇਆ ਕਿਹਨੇ ਨਹੀਂ, ਪਰ ਉਹ ਇਹ ਲੱਗ ਰਿਹਾ ਕਿ ਆਮ ਲੋਕਾਂ ਵੱਲੋਂ ਹੀ ਉਹ ਜਿਹੜਾ ਹੈਗਾ ਸੀਮੈਂਟ ਦਾ ਪੈਚ ਵਰਕ ਕੀਤਾ ਗਿਆ ਉੱਥੇ, ਅਤੇ ਪੁਖਤਾ ਜਾਣਕਾਰੀ ਨਹੀਂ ਹੈਗੀ ਮੈਨੂੰ ਉਹਦੇ ਬਾਰੇ, ਮੈਂ ਉਸ ਵਿਸ਼ੇ 'ਤੇ ਗੱਲ ਨਹੀਂ ਕਰੂੰ। ਪਰ ਜਿਹੜਾ ਇਹ ਮੱਲ੍ਹਾ ਟੂ ਲੋਪੋ ਰੋਡ ਆ, ਜਿਹੜਾ ਕਿ ਬਹੁਤ ਹੀ ਖਤਰਨਾਕ ਬਣ ਚੁੱਕਿਆ, ਬਹੁਤ ਡੂੰਘੇ ਖੱਡੇ ਆ, ਖੱਡਿਆਂ ਦੇ ਵਿੱਚ ਇੱਟਾਂ ਰੋੜੇ ਵੀ ਸਿੱਟੇ ਹੋਏ ਆ, ਜਿਹੜੇ ਕਿ ਹੁਣ ਮਿੱਟੀ ਲਹਿਣ ਦੇ ਕਾਰਨ ਉਹ ਹਾਦਸੇ ਦਾ ਕਾਰਨ ਬਣ ਸਕਦੇ ਆ ਦੁਪਹੀਆ ਵਾਹਨਾਂ ਲਈ ਖਾਸ ਕਰਕੇ। ਸੋ ਵੀਡੀਓ ਨੂੰ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਲਕਾ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਤੱਕ ਪਹੁੰਚ ਸਕੇ ਇਹ, ਕਿਉਂਕਿ ਉਹਨਾਂ ਦੇ ਹਲਕੇ ਦਾ ਜਿਹੜਾ ਹੈਗਾ ਇਹ ਪਿੰਡ ਆ ਅਤੇ ਲੰਬੇ ਸਮੇਂ ਤੋਂ ਇਹ ਰੋਡ ਆ ਜਿਹੜੀ ਕਾਫੀ ਤਕਰੀਬਨ ਮੰਨ ਲਓ ਵੀ ਡੇਢ ਕਿਲੋਮੀਟਰ ਦਾ ਟੋਟਾ ਜਿਹੜਾ ਇਹ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਆ। ਇੱਕ ਰਸਤੇ ਦੇ ਉੱਤੇ ਵਾਰਦਾਤਾਂ ਵੀ ਹੁੰਦੀਆਂ ਰਹੀਆਂ, ਲੋਕ ਮਤਲਬ ਆਉਣ ਜਾਂਦੇ ਜਿਹੜੇ ਉਹ ਬੜਾ ਡਰ ਦੇ ਮਾਹੌਲ 'ਚ ਨਿਕਲਦੇ ਆ ਉੱਥੋਂ।